ਤਾਂ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦਸ ਤੋਂ ਪੰਦਰਾਂ ਲੋਕਾਂ ਦੇ ਇੱਕ ਗਰੁੱਪ ਨੇ ਇੱਕ ਪਰਿਵਾਰ ਉੱਤੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਘਰ ਦੇ ਵਿੱਚ ਵੜੇ ਹੋਏ ਸੀ, ਇੱਟਾਂ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ, ਦਰਵਾਜ਼ਾ ਤੋੜਿਆ, ਘਰ ਦਾ ਸਮਾਨ ਵੀ ਨੁਕਸਾਨਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੂਰਾ ਘਟਨਾਕ੍ਰਮ ਲੁਧਿਆਣਾ ਦੇ ਕਬੀਰ ਨਗਰ ਦੀ ਗਲੀ ਨੰਬਰ ਗਿਆਰਾਂ ਤੋਂ ਸਾਹਮਣੇ ਆਇਆ, ਜਿੱਥੇ ਪੀੜਿਤ ਰਜਿੰਦਰ ਕੌਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗਲੀ ਦੇ ਵਿੱਚ ਕਿਸੇ ਗੱਲ ਉੱਤੇ ਝਗੜਾ ਹੋ ਰਿਹਾ ਸੀ। ਜਦ ਉਹ ਝਗੜਾ ਰੁਕਵਾਉਣ ਗਈ ਤਾਂ ਉਹਨਾਂ ਦੀ ਗੁਆਂਢਣ ਊਸ਼ਾ ਨੇ ਉਹਨਾਂ ਦੇ ਨਾਲ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਰਜਿੰਦਰ ਕੌਰ ਦੇ ਮੁਤਾਬਿਕ ਜਦ ਉਹਨਾਂ ਦੇ ਪਤੀ ਉੱਥੇ ਪਹੁੰਚੇ ਤਾਂ ਮਾਮਲਾ ਠੰਡਾ ਹੋ ਗਿਆ, ਪਰ ਥੋੜੀ ਦੇਰ ਬਾਅਦ ਉਹਨਾਂ ਦਾ ਪੁੱਤ ਊਸ਼ਾ ਦੇ ਨਾਲ ਗੱਲ ਕਰਨ ਗਿਆ ਤਾਂ ਉਸ ਦੇ ਨਾਲ ਮਾਰਕੁੱਟ ਕੀਤੀ ਗਈ। ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਰਜਿੰਦਰ ਕੌਰ ਵੱਲੋਂ ਆਪਣੇ ਬਿਆਨ ਦਰਜ ਕੀਤੇ ਗਏ ਨੇ। ਇਸ ਘਟਨਾ ਦੀ ਪੁਸ਼ਟੀ ਇੱਕ ਸੀਸੀਟੀਵੀ ਫੁਟੇਜ ਦੇ ਰਾਹੀਂ ਹੋਈ ਹੈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਲੋਕਾਂ ਦਾ ਇੱਕ ਝੁੰਡ ਘਰ ਉੱਤੇ ਹਮਲਾ ਕਰਦਾ ਹੈ। ਫਿਲਹਾਲ ਪ੍ਰਸ਼ਾਸਨ ਮੌਕੇ ਤੇ ਪੁੱਜਿਆ ਹੋਇਆ ਹੈ ਤੇ ਉਹਨਾਂ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
नाम है और क्या?
ਹਰਜਿੰਦਰ ਕੌਰ ਮੇਰਾ ਨਾਮ, ਕਬੀਰ ਨਗਰ ਗਲੀ ਗਿਆਰਾਂ ਨੰਬਰ ਗਲੀ 'ਚ ਰਹਿੰਦੇ ਹਾਂ ਅਸੀਂ।
जी, क्या मामला क्या है?
ਅਤੇ ਊਸ਼ਾ ਅਤੇ ਉਹਦੇ ਪਰਿਵਾਰ ਨੇ ਸਾਡੇ 'ਤੇ ਅਟੈਕ ਕੀਤਾ, ਮੇਰੇ ਬੱਚਿਆਂ ਨੂੰ ਮੈਨੂੰ ਮਾਰਨ ਦੀ ਧਮਕੀ ਦਿੱਤੀ ਅਤੇ ਮੇਰੇ ਪਤੀ ਨੂੰ ਵੀ ਅ, ਬਹੁਤ ਉਹਨਾਂ ਨੇ ਚੋਟ ਪਹੁੰਚਾਈ।
ਜੀ।
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਘਰ ਵਾਲੇ ਦੇ ਵੀ ਲੱਗੀ, ਮੇਰੇ ਵੀ ਆ ਸਾਰੇ ਇਹਨਾਂ ਨੇ ਝਰੀਟਾਂ ਪਾਈਆਂ, ਬਾਲ ਪੱਟੇ ਮੇਰੇ ਸਾਰੇ।
ਠੀਕ ਹੈ ਜੀ। ਇਹ ਪਹਿਲਾਂ ਵੀ ਤੁਹਾਡੇ ਨਾਲ ਲੜਦੇ ਰਹਿੰਦੇ ਸੀਗੇ?
ਨਹੀਂ ਕਦੇ ਲੜਾਈ। ਉਹ ਸਾਰਾ ਸਾਡਾ ਗੇਟ ਗੂਟ ਸਾਰਾ ਤੋੜਤਾ ਉਹਨਾਂ ਨੇ, ਉੱਪ- ਉੱਪਰ ਤੱਕ ਸਾਰਾ ਡਿਸ਼ ਟੀਵੀ ਸਭ ਤੋੜ ਕੇ, ਅਤੇ ਕੁੜੀ ਨੇ ਕਿਸ਼ਤਾਂ 'ਤੇ ਫੋਨ ਲਿਆ ਸੀ, ਉਹ ਵੀ ਲੈ ਗਏ।
ਹੁਣ ਕੀ ਚਾਹੁੰਦੇ ਹੋ?
ਹੁਣ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਭਰ ਦੇਣ ਅਤੇ ਸਾਨੂੰ ਜਿਹੜੀਆਂ ਧਮਕੀਆਂ ਦਿੰਦੇ ਆ ਉਹ ਨਾ ਦੇਣ। ਅਤੇ
ਨਹੀਂ ਤੁਸੀਂ
ਡਰ ਲੱਗ ਰਿਹਾ?
ਇੱਥੇ ਇਹ ਕਿਰਾਏ 'ਤੇ ਰਹਿੰਦੇ ਨੇ ਅਤੇ ਇੱਥੇ ਗੁੰਡਾਗਰਦੀ ਬਹੁਤ ਦਿਖਾ ਰਿਹਾ ਹੈ ਆਪਣੇ ਪਰਿਵਾਰ ਦੇ ਨਾਲ। ਇਹਨਾਂ ਦੀ ਇੱਕ ਬੇਟੀ ਆ ਸੰਗੀਤਾ, ਨਾਲ ਇਹਨਾਂ ਦਾ ਹਸਬੈਂਡ, ਨਾਲ ਊਸ਼ਾ। ਇਹ ਸਾਨੂੰ ਬਹੁਤ ਧਮਕੀਆਂ ਦਿੱਤੀਆਂ ਇਹਨਾਂ ਨੇ, ਕੱਲ੍ਹ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਪੁਲਿਸ 'ਚ ਕੰਪਲੇਂਟ ਕੀਤੀ?
ਹਾਂਜੀ, ਪੁਲਿਸ 'ਚ ਕੰਪਲੇਂਟ ਕੀਤੀ ਕੱਲ੍ਹ।
ਕਿਹੜੇ ਥਾਣੇ ਕੀਤੀ, ਕਿਹੜੀ ਚੌਂਕੀ ਕੀਤੀ?
ਡਾਬਾ ਕਲੋਨੀ, ਸ਼ੇਰਪੁਰ ਚੌਂਕੀ 'ਚ ਕੀਤੀ।
ਡੱਬ। ਅੱਛਾ, ਕੀ ਕਹਿੰਦੇ ਪੁਲਿਸ ਵਾਲੇ ਆਏ ਸੀ?
ਹਾਂਜੀ, ਉਹ ਆਏ ਸੀਗੇ।
ਦੇਖ ਗਏ ਸਾਰਾ ਮਾ
ਸਾਰਾ ਮਾਹੌਲ ਦੇਖ ਗਏ, ਰਿਕਾਰਡ ਵੀ ਕਰ ਗਏ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਪੰਜਾਹ ਹਜ਼ਾਰ ਉੱਦਾਂ ਲੈ ਗਏ, ਜਿਵੇਂ ਇਹਨਾਂ ਨੇ ਐਨ ਗੇਟ ਇਹਨਾਂ ਨੇ ਤੋੜਿਆ ਬਿਲਕੁਲ, ਦਸ ਪੰਦਰਾਂ ਮੁੰਡਿਆਂ ਨੇ ਫੜ ਕੇ ਨਾ ਗੇਟ ਨੂੰ ਐਨ ਹਿਲਾ ਕੇ ਅਤੇ ਉੱਪਰ ਇੱਟਾਂ ਮਾਰੀਆਂ, ਸਾਰਾ ਤੋੜਤਾ ਗੇਟ।
ਜੀ। ਜੀ।
ਹੁਣ ਕੀ ਚਾਹੁੰਦੇ ਹੋ?
ਉੱਪਰ ਤੱਕ ਸਾਡੇ ਇੱਟਾਂ ਮਾਰੀਆਂ ਉਹਨਾਂ ਨੇ।
ਮੈਮ, ਹੁਣ ਕੀ ਚਾਹੁੰਦੇ ਹੋ?
ਲੱਗਦਾ।
ਕਾਰਵਾਈ।
ਸਾਡੇ ਨਾਲ ਇਨਸਾਫ ਕਰੋ।
ਅਸੀਂ ਤਾਂ ਕਿਸੇ ਨਾਲ ਗੁੰਡਾਗਰਦੀ ਕੀਤੀ ਨਹੀਂ। ਕੱਲ ਮੈਨੂੰ ਦੀਵਾਲੀ ਦੀ ਛੁੱਟੀ ਸੀ, ਇਹਨਾਂ ਨੇ ਮੇਰੇ ਨਾਲ ਦੋ ਮਿੰਟ 'ਚ ਹੀ ਇਹਨਾਂ ਨੇ ਮੇਰੇ ਨਾਲ ਲੜਾਈ ਸ਼ੁਰੂ ਕਰ ਲਈ।
ਠੀਕ।
ਮੇਰਾ ਨਾਮ ਗੁਰਮੀਤ ਸਿੰਘ।
ਸਰ।
ਕੀ ਕਿਹੜਾ ਮੁਹੱਲਾ ਵਾ, ਕੀ
ਕਬੀਰ ਨਗਰ ਆ, ਗਿਆਰਾਂ ਨੰਬਰ ਗਲੀ।
ਅੱਛਾ, ਕੀ ਹੋਇਆ, ਕਿਦੋਂ ਹੋਇਆ?
ਹੋਇਆ ਗੱਲ ਇਦਾਂ ਜੀ, ਸਵੇਰੇ ਨਾ ਗਲੀ 'ਚ ਕਿਸੇ ਦੀ ਜਨਾਨੀਆਂ ਦੀ ਲੜਾਈ ਹੁੰਦੀ ਸੀ, ਆਪਸ 'ਚ ਲੜ ਰਹੀਆਂ ਸੀਗੀਆਂ, ਗਲੀ ਮਹੱਲੇ ਵਾਲੇ ਇਕੱਠੇ ਸੀਗੇ ਤੇ ਉਹ ਹੱਥੋਂ ਪਾਈ ਜ਼ਿਆਦੇ ਹੋ ਗਈਆਂ, ਹੱਥੋਂ ਪਾਈ ਹੋ ਗਈਆਂ ਤੇ ਇਹ ਕਿਤੇ ਉਹਨਾਂ ਨੂੰ ਖੜੀ ਖੜੀ ਚਲੇ ਗਈ ਦੇਖਣ, ਬਚਾਉਣ ਚਲੇ ਗਈ।
ਤੁਹਾਡੀ ਵਾਈਫ?
ਹਾਂਜੀ, ਮੇਰੀ ਵਾਈਫ, ਤੇ ਉਹ ਇਹਦੇ ਗਲ ਪੈ ਗਈਆਂ।
ਠੀਕ ਹੈ।
ਚਲੋ ਫਿਰ ਇਹ ਵਾਪਸ ਆ ਗਈ, ਉਹ ਕੁਛ ਗੱਲ ਨਹੀਂ ਹੋਈ ਹੈਗੀ, ਆਪਸ 'ਚ ਲੜ ਲੁੜ ਕੇ ਉਹ ਚਲੀਆਂ ਗਈਆਂ। ਪਹਿਲਾਂ ਉਹ ਜਨਾਨੀਆਂ ਜਿਹੜੀ ਪਹਿਲਾਂ ਆਈ ਸੀ, ਉਹ ਵੀ ਹੱਥੋਂ ਪਾਈ ਹੋਈਆਂ ਸੀ ਆਪਸ 'ਚ, ਉਹ ਚਲੀਆਂ ਚਲੀਆਂ ਗਈਆਂ। ਤੇ ਉਦੋਂ ਬਾਅਦ 'ਚ ਸ਼ਾਮ ਨੂੰ ਇਹ ਸਾਫ਼ ਸਫਾਈ ਕਰਕੇ ਕਿਤੇ ਬਾਹਰ ਖੜੀ, ਸਾਹਮਣੇ ਕੋਈ ਖੜ ਗਈ ਜਿਹੜੀ ਆ, ਮੈਨੂੰ ਉਹਦਾ ਨਾਂ ਕੀ ਆ ਉਹਦਾ? ਰਾਣੀ ਨਹੀਂ, ਉਹ ਜਿਹਨੇ ਮਾਰਿਆ ਸੀ, ਊਸ਼ਾ। ਉਹ ਆਈ ਆ ਤੇ ਉਹਨੇ ਨਾ ਆ ਕੇ ਇਹਦੇ ਨਾਲ ਆਪਦਾ ਘਰ ਆਇਆ ਸੀ, ਮੁੰਡਾ ਸੀ ਨਾਲ ਉਹਦਾ, ਇਹ ਆ ਗਈ ਤੇ ਇਹਦੇ ਨਾਲ ਆ ਕੇ ਫੇਰ ਹੱਥੋਂ ਪਾਈ ਕੀਤੀ ਉਹਨੇ ਸਾਹਮਣੇ।
ਆਪਣੇ ਪਰਿਵਾਰ ਨਾਲ ਆ ਗਈ।
ਅੱਛਾ।
ਫਿਰ ਵੀ ਅਸੀਂ ਰੋਕਤਾ, ਚੱਲ ਛੱਡ ਕੋਈ ਨਹੀਂ। ਇਹਨੂੰ ਮੈਂ ਅੰਦਰ ਵਾੜਤਾ, ਉਹਨਾਂ ਨੂੰ ਕਿਹਾ ਬਚਾਓ ਤੁਸੀਂ ਆਪਦਾ, ਜਨਾਨੀਆਂ ਦੀ ਲੜਾਈ ਆ, ਅਸੀਂ ਕੀ ਕਰਨਾ ਵਿੱਚ।
ਠੀਕ ਹੈ।
ਠੀਕ ਹੈ ਜੀ। ਤੇ ਉਹ ਫਿਰ ਰਾਤ ਜਦੋਂ ਮੁੰਡਾ ਆਇਆ, ਮੁੰਡੇ ਨੂੰ ਪਤਾ ਨਹੀਂ ਸੀ, ਮੁੰਡਾ ਕਿਤੇ ਚਲੇ ਗਿਆ ਪੁੱਛਣ ਕੀ ਗੱਲ ਹੋਈ ਸੀ, ਉਹਨਾਂ ਨੇ ਮੁੰਡੇ ਤੇ ਅਟੈਕ ਕੀਤਾ।
ਠੀਕ ਹੈ।
ਉਹ ਬੰਦੇ ਕੋਲੇ ਐਡੀ ਸੋਟੀ ਸੀ।
ਠੀਕ ਹੈ।
ਠੀਕ ਹੈ ਜੀ, ਉਹ ਮੁੰਡੇ ਦੇ ਮਾਰ ਲੱਗਿਆ ਸੀ।
ਠੀਕ ਹੈ।
ਮੁੰਡੇ ਨੇ ਮਾਰ ਲੱਗਿਆ ਤੇ ਮੈਂ ਮੂਹਰੇ ਆ ਗਿਆ, ਮੇਰੇ ਵੱਜੀ ਇੱਥੇ ਦੱਬ ਕੇ ਸੋਟੀ, ਮੇਰੇ ਟਾਂਕੇ ਲੱਗੇ ਨੇ, ਮੈਂ ਮਲਾਜੇ ਕਰਾ ਕੇ ਆਇਆ।
ਠੀਕ ਹੈ।
ਤੇ ਹੁਣ ਅਸੀਂ ਚਲੇ ਗਏ ਸਿਵਲ ਹਸਪਤਾਲ।
ਠੀਕ ਹੈ।
ਪਿੱਛੋਂ ਰਾਤ ਨੂੰ ਗਿਆਰਾਂ ਵਜੇ ਬੰਦੇ ਆਏ, ਗਿਆਰਾਂ ਬਾਰਾਂ ਵਜੇ।
ਠੀਕ ਹੈ।
ਪੈਂਤੀ ਚਾਲੀ ਜਾਣੇ ਨੇ ਇੱਟਾਂ ਲੈ ਕੇ ਹਮਲਾ ਕੀਤਾ ਹੈ।
ਠੀਕ ਹੈ।
ਉਦੋਂ ਮੈਂ ਘਰੇ ਨਹੀਂ ਸੀ, ਉਹ ਇਹ ਸੀ ਘਰੇ, ਦੱਸ ਦਿੰਦੀ ਆ ਤੁਹਾਨੂੰ ਸਾਰਾ ਕੁਝ।
ਠੀਕ ਹੈ।
ਤੇ ਇੱਕ ਕੁੜੀ ਤੇ ਵੀ ਹਮਲਾ ਕੀਤਾ, ਇਹਦੇ ਤੇ ਵੀ ਕੀਤਾ, ਉੱਤੋਂ ਸਾਰਾ ਕੁਝ ਦਿਲੋਂ ਤੋੜ ਗਿਆ ਸਮਾਨ ਸਾਰਾ, ਡਿਸ਼ ਵੀ ਮੇਰਾ ਤੋੜ ਗਏ ਤੇ ਪੈਸੇ ਵੀ ਲੈ ਗਏ ਇਹਦੇ ਚੱਕ ਕੇ, ਫੋਨ ਵੀ ਲੈ ਗਏ ਖੋ ਕੇ, ਜਿਹਦੇ ਚ ਵੀਡੀਓ ਬਣਾਈ ਸੀ ਅਸੀਂ।
ਠੀਕ ਹੈ।
ਵੀਡੀਓ ਸਾਹਮਣੇ ਕੈਮਰੇ 'ਚ ਸਾਰੀ ਆ ਗਈ ਆ। ਉਹ ਹਮਲਾ ਕਰ ਰਹੇ ਨੇ, ਆ ਰਹੇ ਨੇ, ਇੱਟਾਂ ਮਾਰ ਰਹੇ ਨੇ, ਦਰਵਾਜ਼ਾ ਤੋੜ ਰਹੇ ਨੇ, ਅੰਦਰ ਵੜ ਰਹੇ ਨੇ, ਸਾਰੀ ਵੀਡੀਓ ਹੈਗੀ ਆ, ਉਹ ਪੁਲਿਸ ਨੂੰ ਦਿਖਾਤੀ।
ਹੁਣ ਕੀ ਚਾਹੁੰਦੇ ਹੋ?
ਹੁਣ ਤਾਂ ਜੋ ਪਰਚਾ ਬੰਦੇ ਲੱਭਣਗੇ ਪੁਲਿਸ ਵਾਲੇ ਜਿਹੜੇ ਜਿਨ੍ਹਾਂ ਨੇ ਅਟੈਕ ਕੀਤਾ।
ਨਹੀਂ, ਅਹ, ਇਹਨਾਂ ਦਾ ਅੱਗੇ ਵੀ ਕੋਈ ਰੋਲਾ ਰਿਹਾ ਤਾਂ?
ਇਹਨਾਂ ਦਾ ਤਾਂ ਰੋਜ਼ ਹੀ ਰੌਲਾ ਪੈਂਦਾ ਰਹਿੰਦਾ, ਅਸੀਂ ਜਾਂਦੇ ਨਹੀਂ ਜੀ, ਇਹਨਾਂ ਸਾਡਾ ਕੋਈ ਤਾਲੁਕ ਨਹੀਂ।
ਸਾਡੇ ਨਾਲ ਕੋਈ ਰੌਲਾ ਨਹੀਂ ਸੀ।
ਸਾਡੇ ਨਾਲ ਰੌਲਾ ਕੋਈ ਨਹੀਂ ਸੀ।
ਓਕੇ, ਬਸ ਤੁਸੀਂ ਲੜਾਈ ਛੁਡਾਉਣ ਗਏ ਸੀ ਤੇ?
ਹਾਂਜੀ ਹਾਂਜੀ, ਮੈਂ ਤਾਂ ਮੁੰਡੇ ਨੂੰ ਬਚਾਉਣ ਗਿਆ ਸੀ, ਮੁੰਡੇ ਨੂੰ ਮਾਰਨ ਲੱਗੇ ਸੀ।
ਓਕੇ।
ਹੁਣ ਉਹ ਰਾਤ ਧਮਕੀ ਦੇ ਕਹਿੰਦੇ ਮੁੰਡਾ ਮਾਰ ਦੇਣਾ ਤੇਰਾ।
ਕਿੰਨੇ ਕ ਬੰਦੇ ਸੀ?
ਪੈਂਤੀ ਚਾਲੀ ਆ ਕਿੰਨੇ ਕੁ ਬੰਦੇ ਸੀ?
ਗਾਲਾਂ ਕੱਢਦੀ ਆ। ਮੈਂ ਪੱਚੀ ਤੀਹ।
ਪੱਚੀ ਤੀਹ ਜਾਣੇ ਸੀ।
ਇੱਟਾਂ ਚੱਕੀਆਂ ਹੋਈਆਂ ਸੀ ਉਹਨਾਂ ਨੇ ਐਨ ਵਧੀਆ। ਉਹ ਦੇਖੋ।